ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਆਪਣੇ Kaur Sandhu Boutique and Beauty Salon Dhuri ਤੋਂ ਹਨਾ, ਜਿਹੜੀ ਆਪਾਂ ਨੇ ਇੱਕ ਡਰੈਸ ਰੈਡੀ ਕੀਤੀ ਹੈ ਹਨਾ, ਸਲਵਾਰ ਨਾਲ ਤੇ ਨਾਲ ਘੱਗਰਾ ਤਿਆਰ ਕਰਿਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਸੀਂ ਖੁਦ ਦਾ ਕਿੱਦਾਂ ਦਾ ਜਿਹੜਾ ਹੈਗਾ ਹੈਂਡ ਵਰਕ ਕਰਾ ਕੇ ਸਾਰੀ ਡਰੈਸ ਲਾ ਕੱਪੜੇ ਤੋਂ ਲਾ ਕੇ ਹਨਾ, ਸਾਰਾ ਡਾਈ ਕਰਵਾ ਕੇ ਜਿਹੜੀ ਡਰੈਸ ਤਿਆਰ ਕਰੀ ਹੈ, ਤੁਹਾਨੂੰ ਬਣੀ ਹੋਈ ਵੀ ਦਿਖਾਵਾਂਗੇ ਤੇ ਵਰਕ ਹੋਇਆ ਹੋਇਆ ਵੀ ਦਿਖਾਵਾਂਗੇ ਜੀ।
ਲਓ ਜੀ, ਜਿਹੜਾ ਆਪਣਾ ਹੈਂਡ ਵਰਕ ਦਾ ਸੂਟ ਤਿਆਰ ਹੋਇਆ ਦੇਖਿਓ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹਦੇ ਨਾਲ ਦਾ ਸੇਮ ਸੂਟ ਉਹਨਾਂ ਨੇ ਸਾਨੂੰ ਜਿਹੜਾ ਹੈਗਾ ਪਹਿਲਾਂ ਉਹਨਾਂ ਨੇ ਤਿਆਰ ਕਰਵਾਇਆ, ਮਤਲਬ ਕਿ ਇਹ ਮਾਵਾਂ ਧੀਆਂ ਦੇ ਦੋਨਾਂ ਦੇ ਸੂਟ ਹੈਗੇ ਆ, ਇਹ ਧੀ ਦਾ ਸੂਟ ਹੈਗਾ ਆ। ਅਸੀਂ ਦੇਖੋ ਘੱਟ ਘੇਰਾ ਇਹਨਾਂ ਦਾ ਸੋਲਾਂ ਕੁ ਇੰਚ ਘੇਰਾ ਤਿਆਰ ਹੈਗਾ, ਉਹ ਹਿਸਾਬ ਨਾਲ ਜਿੱਦਾਂ ਲੈਂਥ ਵੀ ਇਹਨਾਂ ਦੀ ਤੇਤੀ ਚੌਂਤੀ ਕੁ ਇੰਚ ਹੈ, ਉਹ ਹਿਸਾਬ ਨਾਲ ਹੀ ਇੱਥੇ ਤੱਕ ਜਿਹੜੀ ਹੈਗੀ ਲੈਂਥ ਹੈਗੀ ਹੈ। ਆ ਦੇਖੋ, ਇਹ ਸੂਟ ਆਪਾਂ ਨੇ ਤਿਆਰ ਕਰਿਆ ਹੈ। ਇਹ ਜਿਹੜਾ ਹੈਗਾ ਕਲਰ ਸੇਮ ਕਲਰ ਨਹੀਂ ਮਿਲਿਆ, ਉਹਨਾਂ ਨੇ ਸੇਮ ਕਲਰ ਕਰਵਾਉਣਾ ਸੀਗਾ ਤੇ ਨੈਚੁਰਲ ਕਰੇਪ ਪਲੇਨ ਲੈ ਕੇ ਆਪਾਂ ਨੇ ਫਿਰ ਡਾਈ ਕਰਵਾਇਆ ਉਹਨਾਂ ਦੇ ਸੂਟ ਦੇ ਨਾਲ ਦਾ। ਇਹ ਸ਼ਰਟ ਵਰਕ ਪਲੱਸ ਬਾਜੂ ਵਰਕ ਹੈ। ਆ ਦੇਖੋ, ਇਹ ਬਾਜੂ ਤੇ ਵਰਕ ਹੈ। ਇਹ ਆਪਾਂ ਨੇ ਇਕੱਠਾ ਦਸ ਮੀਟਰ ਕੱਪੜਾ ਲੈਤਾ ਹੋਇਆ ਜੀ। ਇਹਦੇ ਵਿੱਚੋਂ ਹੀ ਜਿਹੜਾ ਹੈਗਾ ਆਪਾਂ ਨੇ ਘੱਗਰਾ ਤਿਆਰ ਕਰਨਾ ਹੈਗਾ, ਗੁੜੀਆ ਦਾ ਘੱਗਰਾ ਤਿਆਰ ਕਰਨਾ। ਹੈਂਡ ਵਰਕ ਦਾ ਕੰਮ ਹੈ। ਦੇਖੋ, ਆਪਣੇ ਕਾਰੀਗਰਾਂ ਦਾ ਜਿਹੜਾ ਹੈਗਾ ਕੰਮ ਚੈੱਕ ਕਰਵਾਉਣ ਲੱਗੀ ਹਾਂ। ਦੇਖੋ, ਸਾਰਾ ਪੱਟੀ ਲਾ ਕੇ ਹੈਂਡ ਵਰਕ ਦਾ ਕੰਮ ਕਰਿਆ ਹੋਇਆ। ਸੇਮ ਜਿਹੜਾ ਹੈਗਾ ਆਪਾਂ ਨੇ ਸ਼ਰਟ ਦਾ ਡਿਜ਼ਾਈਨ ਭੇਜਿਆ ਸੀਗਾ, ਸੇਮ ਡਿਜ਼ਾਈਨ ਕੀਤਾ। ਆਰੀ ਵਰਕ ਪਲੱਸ ਹੈਂਡ ਵਰਕ, ਦਬਕਾ ਵਰਕ, ਸਾਰਾ ਵਰਕ ਹੈ ਇਹਦੇ ਉੱਤੇ ਕਰਿਆ ਹੋਇਆ। ਆਪਣੇ ਬਹੁਤ ਸੋਹਣੀ ਜਿਹੜੀ ਹੈਗੀ ਕਾਰੀਗਰਾਂ ਦੀ ਫਿਨਿਸ਼ਿੰਗ ਵੀ ਬਹੁਤ ਵਧੀਆ ਹੈਗੀ ਹੈ। ਸਿੱਪੀ ਵਰਕ ਨਾਲ ਕੀਤਾ ਹੋਇਆ ਬਾਜੂ ਤੇ। ਤੇ ਇਹਦੇ ਵਿੱਚੋਂ ਇੱਕ ਆਪਾਂ ਨੇ ਘੱਗਰਾ ਤਿਆਰ ਕਰਨਾ, ਇੱਕ ਸਲਵਾਰ ਸੂਟ ਤਿਆਰ ਕਰਨਾ। ਆਪਾਂ ਤਿਆਰ ਹੋਈ ਹੋਈ ਡਰੈਸ ਵੀ ਤੁਹਾਨੂੰ ਦਿਖਾਵਾਂਗੇ, ਕਲੀਆਂ ਵਗੈਰਾ ਪਾ ਕੇ ਹਨਾ, ਗੋਟਾ ਪੱਤੀ ਦੇ ਨਾਲ ਜਿਹੜਾ ਹੈਗਾ ਘੱਗਰਾ ਤਿਆਰ ਕਰਨਾ ਉਹਨਾਂ ਦਾ, ਲਟਕਣ ਵਗੈਰਾ ਲਾ ਕੇ ਬਹੁਤ ਸੋਹਣੀ ਡਰੈਸ ਤਿਆਰ ਕਰਾਂਗੇ ਵਿਆਹ ਲਈ। ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੇ ਟਾਈਮ ਮਿਲਿਆ ਆਪਾਂ ਨੂੰ। ਤੇ ਇਹ ਵੀ ਅਸੀਂ ਜਿਹੜਾ ਹੈਗਾ ਉਹਨਾਂ ਦਾ ਦੇਣਾ ਜਲਦੀ, ਉਹਨਾਂ ਦੇ ਮੈਰਿਜ ਵਗੈਰਾ ਹੈਗੀ ਹੈ ਤੇ ਬਹੁਤ ਜ਼ਿਆਦਾ ਪੰਦਰਾਂ ਤੱਕ ਬਹੁਤ ਜ਼ਿਆਦਾ ਬਿਜੀ ਹੈਗੇ ਆ ਜੀ। ਪੰਦਰਾਂ ਤਰੀਕ ਤੱਕ ਬਹੁਤ ਜ਼ਿਆਦਾ ਲੋਕਾਂ ਦੇ ਵਿਆਹਾਂ ਦੇ ਕੱਪੜੇ ਜਿਹੜੇ ਹੈਗੇ ਫੜੀ ਬੈਠੇ ਆ ਪੰਦਰਾਂ।
ਉਹਨਾਂ ਨੇ ਬਿਲਕੁਲ ਆਪਣੇ ਨਾਲ ਦੀ ਡਰੈਸ ਤਿਆਰ ਕਰਾਈ ਹੈ, ਜਿੱਦਾਂ ਮੰਮ- ਉਹਨਾਂ ਦੇ ਮੰਮਾ ਦਾ ਸੂਟ ਸੀਗਾ ਹਨਾ, ਉਹ ਭੈਣ ਦਾ ਸੂਟ ਸੀਗਾ, ਉਹਨੇ ਆਪਣੀ ਗੁੜੀਆ ਦੀ ਜਿਹੜੀ ਹੈਗੀ ਡਰੈਸ ਤਿਆਰ ਕਰਾਈ ਹੈ। ਬਾਰਾਂ ਤੇਰਾਂ ਸਾਲ ਦੀ ਜਿਹੜੀ ਹੈਗੀ ਕੁੜੀ ਹੈਗੀ। ਆ ਦੇਖੋ, ਪਹਿਲਾਂ ਮੈਂ ਸਾਰੀ ਡਰੈਸ ਦਿਖਾ ਦਾਂ ਤੁਹਾਨੂੰ, ਫੇਰ ਜਿਹੜਾ ਹੈਗਾ
ਸਾਰਾ ਕੁਝ ਦੱਸਾਂਗੇ ਇਹਦੇ ਬਾਰੇ। ਇਹ ਆਪਾਂ ਨੇ ਨਾਲ ਤਿਆਰ ਕਰਿਆ ਜੀ ਘੱਗਰਾ, ਇਹ ਘੱਗਰਾ ਤਿਆਰ ਕਰਿਆ ਹੋਇਆ। ਇਹ ਆਪਾਂ ਨੇ ਜਿਹੜੀ ਹੈਗੀ ਉਹਨਾਂ ਦੇ ਤਿਆਰ ਕਰੀ ਹੈ ਜੀ ਸਲਵਾਰ, ਇਹ ਸਲਵਾਰ ਤਿਆਰ ਕਰੀ ਹੈ। ਇਹ ਤਿਆਰ ਕਰਿਆ ਜੀ ਦੁਪੱਟਾ। ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਜਿਹੜਾ ਹੈਗਾ ਤੁਹਾਨੂੰ ਸ਼ਰਟ ਦਿਖਾਉਣੀ ਆ। ਆਹ ਦੇਖੋ, ਆਹ ਦੇਖੋ ਤੁਸੀਂ ਹੈਂਡ ਵਰਕ ਦੇ ਨਾਲ ਜਿਹੜੀ ਹੈਗੀ ਸ਼ਰਟ ਤਿਆਰ ਕਰੀ ਹੈ, ਜਿੱਦਾਂ ਦਾ ਉਹਨਾਂ ਨੇ ਡਿਜ਼ਾਈਨ ਭੇਜਿਆ ਸੀਗਾ ਸੇਮ ਡਿਜ਼ਾਈਨ। ਨੀਚੇ ਮੈਂ ਜਿਹੜੀ ਹੈਗੀ ਇਹ ਪਰਲ ਵਾਲੀ ਹੈ ਨਾ ਮੋਤੀਆਂ ਵਾਲੀ ਲੈਸ ਲਾਈ ਹੈ, ਕਿਉਂਕਿ ਇਹ ਘੱਗਰੇ ਨਾਲ ਵੀ ਉਹਨਾਂ ਨੇ ਪਾਉਣੀ ਹੈ ਤੇ ਸਲਵਾਰ ਨਾਲ ਵੀ ਪਾਉਣੀ ਹੈ। ਇਹ ਟਰੈਂਡ ਦੇ ਵਿੱਚ ਹੈਗੀ ਹੈ ਲੈਸ, ਆਪਾਂ ਨੇ ਇਹ ਲੈਸ ਲਗਾਤੀ। ਬਾਂਹ ਜਿਹੜੀ ਹੈਗੀ ਪਾਕਿਸਤਾਨੀ ਕਰੀ ਹੈ ਜੀ ਅਸੀਂ, ਬਾਂਹ ਦੇ ਉੱਪਰ ਵੀ ਆਪਾਂ ਨੇ ਵਰਕ ਹੈਗਾ ਆ, ਸਾਰਾ ਹੈਂਡ ਵਰਕ ਦਾ ਕੰਮ ਹੈ ਇਹਦੇ ਉੱਪਰ, ਆਰੀ ਵਰਕ ਤੇ ਹੈਂਡ ਵਰਕ ਹੈ, ਬਹੁਤ ਸੋਹਣੀ ਲੱਗਦੀ ਹੈ। ਪਿੱਛੇ ਜਿਹੜੇ ਹੈਗੇ ਆਪਾਂ ਨੇ ਦੇਖੋ ਲਟਕਣ ਲਾਇਆ, ਜਿੱਦਾਂ ਉਹਦੇ ਡਰੈਸ ਦੇ ਹਿਸਾਬ ਨਾਲ ਪਿੱਛੇ ਆਪਾਂ ਨੇ ਲਟਕਣ ਲਾਇਆ, ਬੱਚੇ ਦੇ ਹਿਸਾਬ ਨਾਲ ਥੋੜ੍ਹੇ ਛੋਟੇ ਲਟਕਣ ਲਾਏ ਆਪਾਂ ਨੇ, ਇਹ ਲਟਕਣ ਲਾਏ ਨੇਗੇ ਜੀ। ਪਿਓਰ ਨੈਚੁਰਲ ਕਰੇਵ ਦੇ ਉੱਪਰ ਜਿਹੜਾ ਹੈਗਾ ਕੱਪੜਾ ਹੈਗਾ ਇਹ, ਇਹਦੇ ਵਿੱਚ ਸਿੰਪਲ ਲਾਈਨਿੰਗ ਲਾਈ ਹੈ, ਪਰ ਵਧੀਆ ਵਾਲੀ ਲਾਈ ਹੈ ਅਸੀਂ। ਅਸੀਂ ਲਾਈਨਿੰਗ ਹਮੇਸ਼ਾ ਵਧੀਆ ਵਾਲੀ ਉਹ ਵਰਤਦੇ ਹੁੰਦੇ ਹਾਂ ਜੀ, ਕਿਉਂਕਿ ਇੰਨਾ ਵਧੀਆ ਕੱਪੜਾ ਲੈ ਕੇ ਫਿਰ ਲਾਈਨਿੰਗ ਆਪਾਂ ਨਹੀਂ ਘਟੀਆ ਲਾ ਸਕਦੇ। ਆਹ ਦੇਖੋ ਪਾਕਿਸਤਾਨੀ ਇਹਦੇ ਨਾਲ ਆਪਾਂ ਨੇ ਸਲਵਾਰ ਤਿਆਰ ਕਰੀ ਹੈ। ਨੀਚੇ ਆਪਾਂ ਨੇ ਜਿੱਦਾਂ ਗੋਟਾ ਪੱਤੀ ਦਾ ਡਿਜ਼ਾਈਨ ਮੂਹਰੀ ਦੇ ਉੱਪਰ ਕਰਿਆ, ਕਿਉਂਕਿ ਸ਼ਰਟ ਦੇ ਉੱਤੇ ਕਾਫੀ ਵਰਕ ਹੈ ਨਾ, ਇਹਦੇ ਨਾਲ ਸਿੰਪਲ ਮੂਹਰੀ ਨਹੀਂ ਵਧੀਆ ਲੱਗਦੀ। ਇਹਦੀ ਆਪਾਂ ਨੇ ਪਤਲੀ ਮੂਹਰੀ ਰੱਖੀ ਹੈ। ਬਾਕੀ ਆਪਾਂ ਨੇ ਉੱਪਰ ਹੈ ਨਾ ਲਾਸਟਿਕ ਪਾਈ ਹੈ, ਲਾਸਟਿਕ ਪਾਤੀ ਉਹਨਾਂ ਦੇ ਵਲ ਪਾ ਕੇ। ਇਹ ਪ੍ਰੈਸ ਵਗੈਰਾ ਹੋਏ ਹੋਏ ਨੇ, ਕਿਉਂਕਿ ਅੱਜ ਇਹ ਕੱਪੜੇ ਜਾਣੇ ਆ ਜੀ, ਕੱਲ੍ਹ ਨੂੰ ਉਹਨਾਂ ਦਾ ਜਿਹੜਾ ਹੈਗਾ ਜਾਗੋ ਦਾ ਹੈ ਨਾ ਪ੍ਰੋਗਰਾਮ ਹੈਗਾ ਆ, ਉਹਨਾਂ ਨੇ ਉੱਥੇ ਪਾਉਣੇ ਨੇ ਇਹ ਕੱਪੜੇ। ਅਗਲਾ ਆਪਣਾ ਹੈਗਾ ਜੀ, ਇਹਦੇ ਨਾਲ ਆਪਾਂ ਨੇ ਕਾਫੀ ਭਾਰਾ ਕਲੀਆਂ ਵਾਲਾ ਘੱਗਰਾ, ਦੇਖੋ ਸੇਮ ਕੱਪੜੇ ਤੇ ਸੇਮ ਕੱਪੜੇ ਤੇ ਆਪਾਂ ਨੇ ਘੱਗਰਾ ਤਿਆਰ ਕਰਿਆ, ਬਹੁਤ ਜ਼ਿਆਦਾ ਘੇਰਾ, ਜਿੱਦਾਂ ਦੀ ਉਹਨਾਂ ਨੇ ਸਾਨੂੰ ਵੀਡੀਓ ਪਾਈ ਸੀਗੀ ਹੈ ਨਾ। ਜੇ ਮੈਨੂੰ ਉਹ ਲੱਗਿਆ ਮੈਂ ਉੱਪਰ ਫੋਟੋ ਲਗਾ ਦਾਂਗੀ ਜਿਹੜੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਸੀਗੀ। ਆਹ ਦੇਖੋ ਆਪਾਂ ਨੇ ਵੈਸੇ ਕਲੀਆਂ ਨਹੀਂ ਇਹਦੇ ਵਿੱਚ ਪਈਆਂ ਹੋਈਆਂ ਘੱਗਰੇ ਦੇ ਵਿੱਚ, ਕਲੀਆਂ ਦੇ ਤਰ੍ਹਾਂ ਗੋਟਾ ਪੱਤੀ ਲਾਈ ਹੈ, ਇਹ ਗੋਟਾ ਪੱਤੀ ਲੱਗੀ ਹੋਈ ਹੈ ਸਾਰੀ, ਬਹੁਤ ਜ਼ਿਆਦਾ ਜਿਹੜਾ ਹੈਗਾ ਫੇਰ ਹੈਗਾ ਆ। ਆਹ ਦੇਖੋ ਜਿੱਦਾਂ ਅਸੀਂ ਘੱਗਰੇ ਦੀ ਦੇਖੋ ਕੋਈ ਨਹੀਂ ਇੱਦਾਂ ਦਾ ਘੱਗਰਾ ਸਿਲਾਈ ਕਰਦਾ ਹੈ ਨਾ, ਚਲੋ ਕੋਈ ਕਰਦੇ ਵੀ ਹੋਣਗੇ ਵਧੀਆ ਵਧੀਆ ਵਾਲੇ ਜਿਹੜੇ ਕੰਮ ਕਰਦੇ ਆ ਉਹ ਤਾਂ ਕਰਦੇ ਆ। ਸਾਡੀ ਡਬਲ ਬੈਲਟ ਹੁੰਦੀ ਹੈ ਘੱਗਰੇ ਦੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਇਲਾਸਟਿਕ ਵਗੈਰਾ ਘੁੰਮ ਜੂ, ਉੱਪਰਲਾ ਜਿਹੜਾ ਨੇਫਾ ਮੋੜਿਆ ਹੋਇਆ ਉਹਦੇ ਵਿੱਚ ਆਪਣੀ ਇਲਾਸਟਿਕ ਪਾਈ ਹੋਈ ਹੈ, ਆਪਣੇ ਡਬਲ ਨੇਫਾ ਦਿੱਤਾ ਹੁੰਦਾ। ਆਹ ਦੇਖੋ ਜਿਹੜਾ ਇਹ ਵਾਲਾ ਨੇਫਾ ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਬਸ ਇਹਦੇ ਵਿੱਚ ਇਹ ਡੋਰੀ ਪਾ ਕੇ ਲਟਕਣ ਪਾਤੇ, ਇੱਥੇ ਉਹ ਨਾਲਾ ਪਾ ਕੇ ਵੀ ਬੰਨ੍ਹ ਸਕਦੇ ਨੇ ਜੇ ਉਹਨਾਂ ਨੂੰ ਕੋਈ ਲੱਕ ਦੀ ਪ੍ਰੋਬਲਮ ਆਉਂਦੀ ਹੈ ਜਾਂ ਕਦੇ ਲੂਜ ਹੁੰਦੇ ਹੈ ਹੈ ਨਾ, ਇੱਥੇ ਉਹ ਨਾਲਾ ਪਾ ਕੇ ਵੀ ਅਗਲਾ ਬੰਨ੍ਹ ਸਕਦਾ।
ਆਪਣਾ ਡਬਲ ਨੇਫਾ ਹੀ ਹੁੰਦਾ ਹਮੇਸ਼ਾ ਘੱਗਰਿਆਂ ਦਾ। ਦੇਖੋ ਡਬਲ ਨੇਫਾ ਲੱਗਿਆ ਹੋਇਆ ਇਹਦੇ ਤੇ, ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਆਉਂਦੀ ਹੈ ਤੇ ਟਾਈਮ ਤਾਂ ਜ਼ਿਆਦਾ ਲੱਗਦਾ, ਪਰ ਕੰਮ ਸਾਡਾ ਹਰ ਇੱਕ ਜਿਹੜਾ ਕੰਮ ਸਫਾਈ ਦਾ ਹੁੰਦਾ, ਕਿਉਂਕਿ ਮੇਰੇ ਕਾਰੀਗਰ ਵੀ ਨਹੀਂ ਮਿਲੇ ਹੈਗੇ ਜੀ ਦੋ ਦਿਨ ਤੋਂ, ਉਹ ਵੀ ਬਹੁਤ ਜ਼ਿਆਦਾ ਬਿਜੀ ਸੀਗੇ। ਸਾਡੇ ਕੋਲੇ ਹੋਰ ਵੀ ਵਿਆਹਾਂ ਦੇ ਕੱਪੜੇ ਕਾਫੀ ਆਏ ਆ। ਇਹ ਡਰੈਸ ਮੈਂ ਖੁਦ ਤਿਆਰ ਕਰੀ ਹੈਗੀ, ਸਾਰੀ ਮੈਂ ਖੁਦ ਤਿਆਰ ਕਰੀ ਹੈ ਜੀ, ਕਿਉਂਕਿ ਮੈਂ ਦੋ ਰਾਤ ਨੂੰ ਵੀ, ਰਾਤ ਵੀ ਦੁਪੱਟਾ ਰਹਿ ਗਿਆ ਸੀਗਾ ਸਾਡਾ, ਡਾਈ ਨਹੀਂ ਹੋ ਕੇ ਆਇਆ ਸੀਗਾ। ਰਾਤ ਨੂੰ ਜਿਹੜਾ ਹੈਗਾ ਇਹਦੇ ਉੱਤੇ ਮੈਂ ਸਾਰਾ ਗੋਟਾ ਪੱਤੀ ਦਾ ਕੰਮ, ਦੇਖੋ ਸਾਰਾ ਦੁਪੱਟਾ ਵੀ ਗੋਟਾ ਪੱਤੀ ਦੇ ਨਾਲ ਤਿਆਰ ਕਰਿਆ। ਦੁਪੱਟਾ ਵੀ ਜਿੱਦਾਂ ਡਾਈ ਨਹੀਂ ਤੀ ਹੋ ਕੇ ਆਇਆ, ਇਹ ਵੀ ਮੈਂ ਰਾਤ ਨੂੰ ਜਿਹੜੀ ਹੈਗੀ ਫਿਰ ਗੋਟਾ ਪੱਤੀ ਲਗਾ ਕੇ ਦੇਖੋ ਫਿਰ ਮੈਂ ਤੇ ਗੋਟਾ ਵਗੈਰਾ ਲਾਇਆ, ਕਿਉਂਕਿ ਡਾਈ ਲੇਟ ਹੋ ਗਿਆ ਕਰਵਾਉਣਾ। ਇਹ ਦੁਪੱਟਾ ਸਾਨੂੰ ਪਹਿਲਾਂ ਮਿਲਿਆ ਨਹੀਂ ਸੀਗਾ। ਪਿਓਰ ਟੈਬੀ ਦਾ ਦੁਪੱਟਾ ਹੈਗਾ, ਪਿਓਰ ਟੈਬੀ ਦਾ ਦੁਪੱਟਾ ਹੈ ਜੀ। ਇੰਨਾ ਜ਼ਿਆਦਾ ਬੁਖਾਰ ਵੀ ਚੜ੍ਹਿਆ ਹੋਇਆ ਮੈਨੂੰ, ਜਿਹੜਾ ਹੈਗਾ ਦਵਾਈ ਲੈ ਕੇ ਫਿਰ ਜਿਹੜਾ ਗੋਟਾ ਤਿਆਰ ਕਰਿਆ, ਕਿਉਂਕਿ ਜਦੋਂ ਅਗਲੇ ਦਾ ਟਾਈਮ ਦਿੱਤਾ ਹੋਇਆ ਹੈ ਨਾ, ਉਹ ਟਾਈਮ 'ਤੇ ਜਿਹੜਾ ਹੈਗਾ ਕੱਪੜੇ ਤਾਂ ਦੇਣੇ ਹੀ ਆ। ਅਤੇ ਇੱਕ ਸਾਡੀ ਕੱਲ੍ਹ ਛੁੱਟੀ ਸੀਗੀ ਐਤਵਾਰ ਕਰਕੇ, ਨਹੀਂ ਚਲੋ ਉੱਥੇ ਆਪਣੇ ਜਿਹੜੇ ਹੈਗੇ ਹੈਲਪ ਵੀ ਹੋ ਜਾਂਦੀ ਹੈ, ਸਟੂਡੈਂਟ ਵੀ ਹੈਲਪ ਕਰ ਦਿੰਦੇ ਆ। ਬਾਕੀ ਕਾਰੀਗਰਾਂ ਕੋਲੇ ਵੀ ਬਹੁਤ ਜ਼ਿਆਦਾ ਕੰਮ ਹੈ, ਸਾਡੇ ਕਾਰੀਗਰਾਂ ਕੋਲੇ ਵੀ ਜਿਹੜੇ ਹੈਗੇ ਮਾਸਟਰ ਜੀ ਵੀ ਕੱਪੜੇ ਬਣਾ ਰਹੇ ਨੇ, ਉਹ ਵੀ ਅਸੀਂ ਕਿਸੇ ਦੇ ਕੱਪੜੇ ਦੇਣੇ ਆ। ਦੇਖੋ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ, ਇੰਨਾ ਸੋਹਣਾ ਲੱਗਦਾ, ਸਾਰੀ ਡਰੈਸ ਦੇ ਵਿੱਚ ਕੋਈ ਘਾਟ ਹੀ ਨਹੀਂ ਹੈਗੀ। ਇਹੋ ਜਿਹੀਆਂ ਡਰੈਸਾਂ ਤੁਸੀਂ ਜਿਵੇਂ ਮਰਜ਼ੀ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਆਪਾਂ ਨੇ ਫੁੱਲ ਝੜੀ ਵਾਲਾ ਗੋਟਾ ਲਾਇਆ ਇਹਦੇ ਉੱਪਰ। ਗੋਟਾ ਵੀ ਸਾਡਾ ਇਹ ਨਹੀਂ ਵੀ ਸਿੰਪਲ ਤਰੀਕੇ ਨਾਲ ਲੱਗਿਆ ਹੋਊ, ਦੇਖੋ ਗੁੰਮ ਲੱਗਿਆ ਹੁੰਦਾ। ਕੋਈ ਵੀ ਕੰਮ ਮੇਰਾ ਐਵੇਂ ਨਹੀਂ ਕੰਮ ਕਰਿਆ ਹੁੰਦਾ ਵੀ ਚਲਮਾ ਜਿਹਾ ਕੰਮ ਕਰਤਾ ਉੱਤੇ ਧਰ ਕੇ ਲਾਤਾ। ਆਪ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਸਾਡੇ ਚੈਨਲ 'ਤੇ ਵੀਡੀਓ ਵੀ ਦੇਖ ਸਕਦੇ ਹੋ, ਅਸੀਂ ਗੁੰਮ ਗੋਟਾ ਕਿੱਦਾਂ ਲਾਉਣੇ ਆ ਹਨਾ, ਉਹ ਸਾਡੇ ਚੈਨਲ ਦੇ ਉੱਪਰ ਵੀਡੀਓ ਵਗੈਰਾ ਦਿੱਤੀਆਂ ਹੋਈਆਂ ਨੇ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਸਾਰਾ ਕੰਮ ਕੀਤਾ ਹੁੰਦਾ। ਜਿੱਦਾਂ ਇਹਨਾਂ ਦਾ ਕੰਮ ਵੱਧ ਜਾਂਦਾ ਜੀ, ਪਹਿਲਾਂ ਨਿਸ਼ਾਨ ਲਾਉਣੇ ਹੈ ਨਾ ਵੀ ਕਿੰਨੇ ਕਿੰਨੇ ਇੰਚ 'ਤੇ ਜਿਹੜੇ ਹੈਗੇ ਗੋਟੇ ਗੋਟਾ ਪੱਤੀ ਦੀਆਂ ਲੇਅਰਾਂ ਲਾਉਣੀਆਂ ਨੇ ਹੈ ਨਾ। ਫਿਰ ਮੈਨੂੰ ਸਿੱਧੀਆਂ ਲੇਅਰਾਂ ਨਹੀਂ ਵਧੀਆ ਲੱਗੀਆਂ, ਮੈਂ ਪਹਿਲਾਂ ਸਿੱਧੀਆਂ ਲਾਈਆਂ, ਫਿਰ ਮੈਂ ਦੋ ਟੇਢੀਆਂ ਪਾਤੀਆਂ, ਮੈਂ ਕਿਹਾ ਚਲੋ ਇੱਦਾਂ ਪਾ ਦਿੰਦੇ ਹਾਂ। ਚਲੋ ਜੀ, ਇਹ ਆਪਾਂ ਨੇ ਅੱਜ ਦੇਣੀ ਸੀਗੀ, ਅੱਜ ਹੁਣ ਟੈਨਸ਼ਨ ਜੀ ਨਿਬੜ ਗਈ। ਅਤੇ ਕਿਉਂਕਿ ਜਿੰਨਾ ਚਿਰ ਚੀਜ਼ ਦੇਣੀ ਹੁੰਦੀ ਆ, ਆਪ ਨੂੰ ਫਿਕਰ ਰਹਿੰਦਾ ਹੈ ਨਾ। ਕਿੰਨੇ ਟਾਈਮ ਦੀ ਸਾਡੇ ਕੋਲੇ ਤਾਂ ਕਾਫੀ ਟਾਈਮ ਦੀ ਉਹਨਾਂ ਦੀ ਆਈ ਹੋਈ ਹੈ, ਕਿਉਂਕਿ ਜਦੋਂ ਹੈ ਨਾ ਇਹ ਵਰਕਰਾਂ ਵਗੈਰਾ ਦਾ ਕੰਮ ਹੁੰਦਾ ਜੀ, ਚਲੋ ਇਹ ਲੇਟ ਵੀ ਕਰ ਦਿੰਦੇ ਨੇ, ਆਪਾਂ ਕਹਿ ਵੀ ਨਹੀਂ ਸਕਦੇ, ਉਹਨਾਂ ਕੋਲੇ ਵੀ ਬਹੁਤ ਜ਼ਿਆਦਾ ਰਸ਼ ਹੈਗਾ। ਅਤੇ ਫਿਰ ਵੀ ਉਹਨਾਂ ਨੇ ਵਿੱਚ ਦੀ ਸਾਡਾ ਕੰਮ ਕਰਕੇ ਦਿੱਤਾ, ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਉਹ ਵੀਹ ਵੀਹ ਦਿਨ ਮੰਗਦੇ ਆ ਕੰਮ ਕਰਨ ਵਾਸਤੇ। ਸਾਨੂੰ ਉਹਨਾਂ ਨੇ ਫਿਰ ਵੀ ਦਸ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਦੇ ਤਾ, ਨਹੀਂ ਤਾਂ ਵੀਹ ਪੱਚੀ ਦਿਨ। ਸਾਡੇ ਇੰਨੇ ਸੂਟ ਪਏ ਨੇ ਉਹਨਾਂ ਕੋਲੇ, ਹਜੇ ਹੋਰ ਵੀ ਤਿਆਰ ਕਰੇ ਅਤੇ ਉਹ ਵੀ ਹਜੇ ਜਿਹੜੇ ਸਾਡੇ ਆਏ ਨਹੀਂ ਹੈਗੇ। ਚਲੋ ਉਹ ਲੇਟ ਵਾਲੇ ਨੇ, ਅਸੀਂ ਜੇ ਸਿਲਾਈ ਕਰਨੀ ਹੈ ਤਾਂ ਵੀ ਦਸ ਪੰਦਰਾਂ ਦਿਨਾਂ ਦਾ ਟਾਈਮ ਤਾਂ ਮੰਗਦੇ ਹੀ ਹਾਂ। ਬਾਕੀ ਇਹਨਾਂ ਦਾ ਤਾਂ ਸਾਰਾ ਕੰਮ ਤੀਗਾ ਹੈ ਨਾ, ਇਹ ਟਾਈਮ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ।
ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਾਂ ਇੱਕ ਵਾਰੀ ਫੇਰ ਤੁਹਾਨੂੰ ਜਿਹੜਾ ਹੈਗਾ ਆਪਣਾ ਆਪਣਾ ਐਡਰੈਸ ਹੈਗਾ ਜੀ Kaur Sandhu boutique and beauty salon, Dhuri, Kakkarwal Chowk, Barnala road, Dasmesh Nagar ਦੇ ਗੇਟ ਬਣਿਆ ਹੋਇਆ ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਉਹਦੇ ਆਪੋਜੀਟ ਆਪਣਾ ਗਲੀ ਦੇ ਵਿੱਚ ਆਪਣਾ ਬੁਟੀਕ ਐਂਡ ਸਲੂਨ ਹੈਗਾ ਆ। ਉੱਥੇ ਤੁਹਾਨੂੰ ਸਾਡਾ ਬੋਰਡ ਵੀ ਲੱਗਿਆ ਮਿਲ ਜਾਏਗਾ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।